ਮੈਂ ਗਰੰਟੀ ਦੇ ਨਾਲ ਕਹਿਨਾ ਵਾਂ ਕਿ ਜੇ ਅੱਜ ਤੁਹਾਡੀਆਂ ਲਾਵਾਂ ਵੀ ਹੈਗੀਆਂ ਨਾ, ਤੁਸੀਂ ਆਪਣੀਆਂ ਲਾਵਾਂ ਛੱਡ ਕੇ ਤੇ ਇਹ ਮੇਰਾ ਵਲੋਗ ਜ਼ਰੂਰ ਵੇਖੋਗੇ, ਕਿਉਂਕਿ ਦੋਸਤੋ, ਅੱਜ ਮੈਂ ਪੂਰੇ 1 ਲੱਖ ਦੀ shopping ਕਰਨ ਜਾ ਰਿਹਾ ਵਾਂ ਆਪਣੇ cosmetic buisness ਦੀ। ਬਸ ਤੁਸੀਂ ਕਰਨਾ ਕੀ ਆ, ਇਸ ਵਲੋਗ ਨੂੰ ਪੂਰਾ ਦੇਖਣਾ ਵਾ ਤੇ ਮੈਂ ਕਿਹੜਾ ਕਿਹੜਾ ਸਮਾਨ ਲਿਆਂਦਾ ਵਾ, ਕਿੰਨੇ ਕਿੰਨੇ ਦਾ ਲਿਆਂਦਾ ਵਾ, ਕਿੱਥੋਂ ਕਿੱਥੋਂ ਲਿਆਂਦਾ ਵਾ ਤੇ ਕਿੰਨੇ ਕਿੰਨੇ ਦਾ ਵੇਚਣਾ ਵਾ, ਇਹ ਸਾਰਾ ਕੁਝ ਤੁਹਾਨੂੰ ਮੈਂ ਸਿਰਫ ਇੱਕ ਵੀਡੀਓ ਦੇ ਵਿੱਚ ਦੱਸਾਂਗਾ, ਉਹ ਇਹ ਵਾਲੀ। ਬਸ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਮੈਂ ਗਰੰਟੀ ਦੇ ਨਾਲ ਕਹਿਨਾ ਵਾਂ ਕਿ ਅਗਲੇ 10-12 ਮਿੰਟ ਤੁਹਾਡੇ ਮਨੋਰੰਜਨ ਦੇ ਮੇਰੀ ਜ਼ਿੰਮੇਵਾਰੀ ਆ। ਦੋਸਤੋ, ਆਹ ਵੇਖੋ, ਹੋਰ ਸਮਾਨ ਲਿਆਂਦਾ ਜੇ। ਇਹ 2000 ਦੀਆਂ ਮੈਂ ਝਾਂਜਰਾਂ ਲਿਆਂਦੀਆਂ ਜੇ। ਆਹ ਵੇਖੋ ਕਿੱਡੇ ਕਿੱਡੇ ਸੋਹਣੇ ਡਿਜ਼ਾਈਨ ਹੈਗੇ ਆ। ਆਹ ਦੇਖੋ। ਆਹ ਸਾਰੇ ਡਿਜ਼ਾਈਨ ਹੈਗੇ ਆ, ਆਹ ਵੇਖੋ। ਇਹ ਘੱਟੋ ਘੱਟ ਮੈਂ 2000 ਦੀਆਂ ਤੇ ਝਾਂਜਰਾਂ ਹੀ ਲਿਆਂਦੀਆਂ ਵਾ। ਆਹ ਦੇਖੋ, ਕਾਫੀ ਡਿਜ਼ਾਈਨ ਹੈਗੇ ਆ। ਆਹ ਹੈਵੀ ਵੇਖੋ ਕਿੰਨੀਆਂ ਸੋਹਣੀਆਂ। ਆਹ ਵੇਖੋ ਸਾਰੀਆਂ ਝਾਂਜਰਾਂ। ਤੇ ਆਹ ਮੈਂ ਕੁਝ ਪੀਸ ਲਿਆਂਦੇ ਆ ਗੋਲਡ ਚੈਨ ਲੋਕਟ ਵਾਲੇ, ਕਿਉਂਕਿ ਇਹਦੀ ਵੀ ਬੜੀ ਡਿਮਾਂਡ ਹੈਗੀ ਸੀ। ਤੇ ਆਹ ਮੈਂ ਲਿਆਂਦਾ ਵਾ ਲਿਪ ਲਾਈਨਰ 20 ਰੁਪਏ ਸੇਲ ਵਾਲਾ, ਟਰੂ ਲਿਪਸ ਕੰਪਨੀ ਦਾ। ਤੇ ਆਹ ਮੈਂ 30 ਰੁਪਏ ਸੇਲ ਵਾਲਾ ਲਿਆਂਦਾ ਵਾ ਆਈਬ੍ਰੋ ਪੈਨਸਲ, ਜਿਹੜੀ ਕਿ 30 ਰੁਪਏ ਸੇਲ ਹੈਗੀ ਆ ਤੇ ਸਵਿਸ ਬਿਊਟੀ ਕੰਪਨੀ ਦੀ ਹੈਗੀ ਆ। ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਮੇਰੀ ਸ਼ੋਪ ਤੇ। ਤੇ ਇਹਦਾ ਨੇ ਨਾਲ ਕੰਪਨੀ ਨੇ ਬਰੱਸ਼ ਵੀ ਦਿੱਤਾ ਹੋਇਆ ਨਾਲ, ਤੇ ਇੱਕ ਬੰਨੇ ਪੈਨਸਲ ਦਿੱਤੀ ਹੋਈ ਆ। ਤੇ ਆਹ ਮੈਂ 20 ਰੁਪਏ ਸੇਲ ਵਾਲਾ ਇੱਕ ਹੋਰ ਲਿਆਂਦਾ ਵਾ ਲਿਪ ਲਾਈਨਰ, ਇਹ ਮੈਂ 30 ਦੇ ਦੋ ਵੀ ਦੇ ਦਿੰਦੇ ਆ। ਤੇ ਇਹ ਵੀ 20 ਰੁਪਏ ਸੇਲ ਹੈਗਾ ਵਾ। ਤੇ ਇੱਕ ਮੈਂ ਜੇ ਕੋਈ ਡੱਬੀ ਲਏਗਾ, 30 ਰੁਪਏ ਦੀ ਡੱਬੀ ਆ ਜਾਲੀ ਵਾਲੀ, ਜੂੜਾ ਜਾਲੀ, ਤੇ ਜੇ ਕੋਈ ਇੱਕੋ ਵਿੱਚ ਕੋਈ ਪੀਸ ਕੱਢ ਕੇ ਲਏਗਾ ਤਾਂ ਉਹ ਹੈਗੀ ਆ 10 ਰੁਪਏ ਦਾ ਪੀਸ। ਤੇ ਇੱਕ ਪੈਕਟ ਆਹ ਲਿਆਂਦਾ ਵਾ। ਤੇ ਆਹ 20 ਰੁਪਏ ਦਾ ਸੇਲ ਨਾਲ ਲਿਆਂਦਾ ਵਾ। ਇਹ ਵੀ ਮੇਰਾ ਡੇਲੀ ਸਮਾਨ ਦੇ ਨਾਲ ਆਂਦਾ ਹੀ ਆਂਦਾ ਵਾ। ਤੇ ਆਹ 20 ਰੁਪਏ ਸੇਲ ਰੁਮਾਲ ਲਿਆਂਦਾ ਵਾ। ਆਹ ਦੇਖੋ, ਇਹ ਡਿਜ਼ਾਈਨ ਮੈਨੂੰ ਪਸੰਦ ਆ ਗਿਆ ਸੀ, ਇਸ ਕਰਕੇ ਲਿਆਂਦਾ ਵਾ। ਤੇ ਆਹ 30 ਰੁਪਏ ਸੇਲ ਲਿਆਂਦਾ ਵਾ ਕੋਟਨ ਵਾਲਾ ਰੁਮਾਲ। ਇਹ ਮੈਨੂੰ ਕਲਰ ਪਸੰਦ ਆ ਗਿਆ ਸੀ, ਇਸ ਕਰਕੇ ਇਹ ਲਿਆਂਦਾ ਵਾ 30 ਰੁਪਏ ਸੇਲ ਵਾਲਾ। ਤੇ ਇਹ ਮੈਂ ਲਿਆਂਦੀਆਂ ਵਾ ਜ਼ੀਰੋ ਸਾਈਜ਼ ਬਲੈਕ ਬਿੰਦੀ। ਆਹ ਦੇਖੋ। ਤੇ ਹਾਂਜੀ, ਆਹ ਵੇਖੋ ਦੋਸਤੋ, ਆਹ ਦੋ ਪੀਸ ਲਿਆਂਦੇ ਆ ਲੈਕਮੇ CC cream ਦੇ, ਜਿਹੜੇ ਕਿ 9 to 5 ਹੈਗੇ ਆ। ਇਹਦਾ ਪ੍ਰਿੰਟ ਹੋ ਗਿਆ ਵਾ 115 ਰੁਪਏ। ਤੇ ਆਹ ਤਿੰਨ ਪੀਸ ਲਿਆਂਦੇ ਆ ਫੇਅਰ ਲਵਲੀ ਦੇ ਵੱਡੀ ਕਰੀਮ ਦੇ, ਜਿਹਦਾ ਪ੍ਰਿੰਟ ਹੋ ਗਿਆ ਵਾ 135 ਰੁਪਏ। ਆਹ ਲਿਆਂਦੇ ਆ ਤਿੰਨ ਪੀਸ, ਕਿਉਂਕਿ ਇਹਦੇ ਹਰ ਸਮਾਨ ਦੇ ਵਿੱਚ ਆਂਦੇ ਹੀ ਆਂਦੇ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਵਿੰਟਰ ਦਾ ਸੀਜ਼ਨ ਆ ਗਿਆ ਵਾ, ਇਹ ਲਿਆਂਦੇ ਆ ਬੋਰੋਲਿਨ ਦੇ ਤਿੰਨ ਪੀਸ, ਜਿਹੜੇ ਕਿ 45 ਪ੍ਰਿੰਟ ਵਾਲੇ ਹੈਗੇ ਆ। ਤੇ ਆਹ ਲਿਆਂਦੀਆਂ ਵਾ ਦੋ ਪੌਂਡਸ ਛੋਟੀਆਂ, ਜਿਨ੍ਹਾਂ ਦਾ ਪ੍ਰਿੰਟ ਹੈਗਾ ਵਾ 70 ਰੁਪਏ। ਆਹ ਲਿਆਂਦੀਆਂ ਛੋਟੀਆਂ ਦੋ ਤੇ ਦੋ ਲਿਆਂਦੀਆਂ ਵੱਡੀਆਂ, ਤੇ ਇਹਦਾ ਪ੍ਰਿੰਟ ਹੈਗਾ ਵਾ 125 ਰੁਪਏ। ਤੇ ਦੋਸਤੋ, ਇਹ ਛੇ ਪੀਸ ਲਿਆਂਦੇ ਆ, ਤਿੰਨ ਬਲੈਕ, ਤਿੰਨ ਬਰਾਊਨ ਮੇਗਾ ਦੇ, ਕਿਉਂਕਿ ਆਹ ਮੇਰੀ ਦੁਕਾਨ ਤੇ ਮੇਗਾ ਮਹਿੰਦੀ ਬੜੀ ਲੱਗਦੀ ਆ। ਤਿੰਨ ਬਲੈਕ ਤੇ ਤਿੰਨ ਬਰਾਊਨ। ਤੇ ਆਹ ਇੱਕ ਲੜੀ ਲਿਆਂਦੀ ਆ 15 ਰੁਪਏ ਵਾਲੀ ਬਰਾਊਨ ਹੇਅਰ ਕਲਰ, ਤੇ ਇੱਕ ਲੜੀ ਆਹ ਲਿਆਂਦੀ ਆ, ਤੇ ਆਹ ਲਿਆਂਦੀ ਆ 10 ਰੁਪਏ ਸੇਲ ਵਾਲੀ ਪਾਰਕ ਕੋਂਬ ਕੰਘੀ, 10 ਰੁਪਏ ਸੇਲ ਵਾਲੀ। ਤੇ ਆਹ ਲਿਆਂਦੇ ਆ ਤਿੰਨ ਪੀਸ ਜਿਹੜੇ ਕਿ ਹਰਬਲ ਮਹਿੰਦੀ ਵਾਲੇ ਹੈਗੇ ਆ ਦੀਵਾਲ ਕੰਪਨੀ ਦੇ, ਜਿਹੜੇ ਕਿ 100 ਰੁਪਏ ਵਾਲੀ ਜਾਂਦੀ ਆ। ਇਹ ਵੀ ਮੇਰੀ ਦੁਕਾਨ ਤੇ ਬਹੁਤ ਜ਼ਿਆਦਾ ਸੇਲ ਹੈਗੀ ਆ, ਇਸ ਕਰਕੇ ਇਹਦੇ ਮੈਂ ਲਿਆਂਦੇ ਆ ਤਿੰਨ ਪੀਸ। ਤੇ ਆਹ ਮੈਂ ਲਿਆਂਦੇ ਆ ਛੇ ਪੀਸ ਡੈਨਵਰ ਡੀਓ, ਦੋ ਵਾਈਟ, ਦੋ ਗੋਲਡ ਵਾਈਟ ਤੇ ਦੋ ਗ੍ਰੀਨ। ਤੇ ਆਹ ਲਿਆਂਦੇ ਆ ਛੇ ਪੀਸ ਵਿਸਪਰ ਡਬਲ ਐਕਸਲ। ਤੇ ਆਹ ਲਿਆਂਦਾ ਵਾ ਇੱਕ ਪੀਸ ਡੈਨਵਰ 10 ਸੇਲ ਪਾਊਡਰ। ਤੇ ਦੋਸਤੋ, ਇਹ ਪੂਰੀ ਕਿੱਟ ਹੈਗੀ ਆ ਜਿਹੜੇ ਕਿ 180 ਦੀ ਵੇਚਣੀ ਆ, ਜਿਹਦੇ ਵਿੱਚ ਦੋ ਪੀਸ ਕਰਟਨ ਹੈਗੇ ਆ, ਇੱਕ ਪੀਸ ਹੈਗਾ ਸਟਾਰ 18 ਇੰਚੀ, 13 ਪੀਸ ਹੈਗੇ ਆ ਹੈਪੀ ਬਰਥਡੇ ਵਾਲਾ ਬੈਨਰ ਤੇ 20 ਪੀਸ ਹੈਗੇ ਆ ਮੈਟੈਲਿਕ ਬਲੂਨ। ਆਹ ਮੈਂ ਲਿਆਂਦੇ ਆ ਤਿੰਨ ਪੀਸ। ਤੇ ਆਹ ਹੈਗਾ ਜੀ welcome tag, ਜਿਹੜਾ ਕਿ 40 ਰੁਪਏ ਸੇਲ ਕਰਨਾ ਵਾ। ਤੇ ਆਹ ਹੈਗਾ ਵਾ ਸਟਾਰ ਵਾਲਾ, ਇਹ ਮੈਂ ਫਿਲਹਾਲ ਇੱਕ ਹੀ ਲਿਆਂਦਾ ਵਾ। ਮੈਂ ਕਿਹਾ ਵੇਖਾਂ ਇਹਦਾ ਕੋਈ ਮੰਗੇਗਾ ਤੇ ਫੇਰ ਲਿਆਵਾਂਗਾ, ਹਾਲੇ ਕੋਈ ਮੰਗਦਾ ਨਹੀਂ ਵੈਸੇ। ਆਹ 20 ਰੁਪਏ ਸੇਲ ਹੈਗਾ ਵਾ। ਇਹ ਲਕਸ ਦੀ ਬਨੈਣ ਮੁੱਕੀ ਸੀ, 95 ਨੰਬਰ, ਆਹ ਦੇਖੋ। ਤੇ ਆਹ ਏਅਰਬਡ ਲਿਆਂਦੇ ਆ 10 ਰੁਪਏ ਸੇਲ ਵਾਲੇ, 20 ਰੁਪਏ ਸੇਲ ਵਾਲੇ ਪਏ ਹੋਏ ਸੀ ਤੇ 10 ਸੇਲ ਲਿਆਂਦੇ ਆ। ਤੇ ਆਹ 20 ਰੁਪਏ ਸੇਲ ਵਾਲਾ ਮਾਸਕ ਲਿਆਂਦਾ ਵਾ, ਇਹ ਖਤਮ ਹੋਇਆ ਸੀ ਬਲੈਕ ਕਲਰ ਦਾ। ਤੇ ਇਹ 20 ਰੁਪਏ ਸੇਲ ਵਾਲਾ ਲੇਡੀਜ਼ ਰੁਮਾਲ ਲਿਆਂਦਾ ਵਾ, ਜਿਹੜਾ ਕਿ ਬੜੀ ਵਧੀਆ ਕੁਆਲਿਟੀ ਦਾ ਹੈਗਾ, ਬੜਾ ਸੌਫਟ ਹੈਗਾ ਵਾ। ਤੇ ਆਹ ਚਾਰ ਪੈਕਟ ਲਿਆਂਦੇ ਆ ਜੈਂਟਸ 20 ਰੁਪਏ ਸੇਲ ਵਾਲਾ ਰੁਮਾਲ। ਇਹ ਵਾਈਟ, ਇਹ ਡਾਰਕ ਕਲਰ ਤੇ ਇਹ ਵਾਈਟ ਦੇ ਵਿੱਚ ਲਾਈਨਿੰਗ ਹੈਗੀ ਆ ਤੇ ਇਹ ਲਾਈਟ ਕਲਰ ਹੈਗਾ ਵਾ। ਤੇ ਆਹ ਲਿਆਂਦੇ ਆ ਵਾਈਟ ਧਾਗੇ ਦੋ ਤੇ ਇਹ ਲਾਲ ਧਾਗਾ, ਇਹ ਮੇਰਾ ਬੜਾ ਸੇਲ ਹੁੰਦਾ 5 ਰੁਪਏ ਮੀਟਰ ਹਿਸਾਬ ਨਾਲ। ਤੇ ਦੋਸਤੋ, ਮੈਂ ਸਲਾਈ ਲਿਆਂਦੀ ਆ, ਕਿਉਂਕਿ ਜਿੱਥੇ ਮੇਰੀ ਸ਼ੋਪ ਹੈਗੀ ਨਾ, ਉੱਥੇ ਸਾਰੇ ਜ਼ਿਆਦਾ ਪੰਜਾਬੀ ਆ ਤੇ ਸਰਦਾਰਾਂ ਦੀ ਫੈਮਿਲੀ ਜ਼ਿਆਦਾ ਆ, ਇਸ ਕਰਕੇ ਮੇਰੀਆਂ ਸਲਾਈਆਂ ਵੀ ਬਹੁਤ ਸੇਲ ਹੁੰਦੀਆਂ ਵਾ। ਇਹ 20 ਰੁਪਏ ਸੇਲ ਵਾਲੀ ਲੰਬੀ ਸਲਾਈ ਆ, 5-10 ਰੁਪਏ ਵਾਲੀ ਮੇਰੇ ਕੋਲ ਸੇਲ ਵਾਲੀ ਹੈਗੀ ਆ ਤੇ ਇਹ 20 ਰੁਪਏ ਸੇਲ ਵਾਲੀ ਹੈਗੀ ਆ। ਜੇ ਤੁਸੀਂ ਅੱਜ ਇਹ ਵੀਡੀਓ ਨੂੰ ਪੂਰਾ ਦੇਖ ਲਿਆ ਨਾ, ਤੁਸੀਂ ਭਾਵੇਂ ਜਿੰਨੀ ਮਰਜ਼ੀ ਤਨਖਾਹ ਤੇ ਨੌਕਰੀ ਕਰਦੇ ਹੋਵੋ, ਤੁਸੀਂ ਆਪਣੀ ਨੌਕਰੀ ਛੱਡ ਕੇ ਤੇ ਆਪਣਾ ਕਾਰੋਬਾਰ ਕਰੋਗੇ, ਤੁਹਾਡਾ ਵੀ ਦਿਲ ਕਰੇਗਾ, ਯਾਰ ਮੈਂ ਕਿਸੇ ਥੱਲੇ ਲੱਗਣਾ ਬਸ ਥੱਕ ਚੁੱਕਾ ਵਾਂ, ਹੁਣ ਮੈਂ ਆਪਣੀ ਮਰਜ਼ੀ ਦਾ ਮਾਲਕ ਬਣਨਾ ਵਾਂ। ਬਸ ਤੁਸੀਂ ਕਰਨਾ ਕੀ, ਇਸ ਵਲੋਗ ਨੂੰ ਪੂਰਾ ਦੇਖਿਓ ਤੇ ਤੁਸੀਂ ਅੱਜ ਹੀ ਆਪਣੀ ਨੌਕਰੀ ਤੇ ਅਸਤੀਫਾ ਦੇ ਦੋਗੇ ਤੇ ਅੱਜ ਤੋਂ ਹੀ ਆਪਣਾ ਕਾਰੋਬਾਰ ਸਟਾਰਟ ਕਰੋਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ, ਤੁਹਾਡੇ ਆਪਣੇ YouTube channel ਤੇ ਸਵਾਗਤ ਆ, ਜਿਹਦਾ ਨਾਮ ਆ happyaroracosmetic।
ਤੇ ਦੋਸਤੋ, ਅੱਜ ਵਾਲਾ ਵਲੋਗ ਇੰਨਾ ਸ਼ਾਨਦਾਰ ਤੇ ਇੰਨਾ ਮਜ਼ੇਦਾਰ ਹੋਣ ਜਾ ਰਿਹਾ ਨਾ, ਮੈਂ ਗਰੰਟੀ ਦੇ ਨਾਲ ਕਹਿਨਾ ਵਾਂ ਕਿ ਜੇ ਅੱਜ ਤੁਹਾਡੀਆਂ ਲਾਵਾਂ ਵੀ ਹੈਗੀਆਂ ਨਾ, ਤੁਸੀਂ ਆਪਣੀਆਂ ਲਾਵਾਂ ਛੱਡ ਕੇ ਤੇ ਇਹ ਮੇਰਾ ਵਲੋਗ ਜ਼ਰੂਰ ਵੇਖੋਗੇ, ਕਿਉਂਕਿ ਦੋਸਤੋ, ਅੱਜ ਮੈਂ ਪੂਰੇ 1 ਲੱਖ ਦੀ ਸ਼ੋਪਿੰਗ ਕਰਨ ਜਾ ਰਿਹਾ ਵਾਂ ਆਪਣੇ cosmetic buisness ਦੀ। ਬਸ ਤੁਸੀਂ ਕਰਨਾ ਕੀ ਆ, ਇਸ ਵਲੋਗ ਨੂੰ ਪੂਰਾ ਦੇਖਣਾ ਵਾ ਤੇ ਮੈਂ ਕਿਹੜਾ ਕਿਹੜਾ ਸਮਾਨ ਲਿਆਂਦਾ ਵਾ, ਕਿੰਨੇ ਕਿੰਨੇ ਦਾ ਲਿਆਂਦਾ ਵਾ, ਕਿੱਥੋਂ ਕਿੱਥੋਂ ਲਿਆਂਦਾ ਵਾ ਤੇ ਕਿੰਨੇ ਕਿੰਨੇ ਦਾ ਵੇਚਣਾ ਵਾ, ਇਹ ਸਾਰਾ ਕੁਝ ਤੁਹਾਨੂੰ ਮੈਂ ਸਿਰਫ ਇੱਕ ਵੀਡੀਓ ਦੇ ਵਿੱਚ ਦੱਸਾਂਗਾ, ਉਹ ਇਹ ਵਾਲੀ। ਬਸ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਮੈਂ ਗਰੰਟੀ ਦੇ ਨਾਲ ਕਹਿਨਾ ਵਾਂ ਕਿ ਅਗਲੇ 10-12 ਮਿੰਟ ਤੁਹਾਡੇ ਮਨੋਰੰਜਨ ਦੇ ਮੇਰੀ ਜ਼ਿੰਮੇਵਾਰੀ ਆ। ਤੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਪ੍ਰੋਮਿਸ ਕਰਦਾ ਵਾਂ, ਜੇ ਤੁਸੀਂ ਅੱਜ ਇਹ ਵੀਡੀਓ ਨੂੰ ਪੂਰਾ ਦੇਖ ਲਿਆ ਨਾ, ਤੁਸੀਂ ਭਾਵੇਂ ਜਿੰਨੀ ਮਰਜ਼ੀ ਤਨਖਾਹ ਤੇ ਨੌਕਰੀ ਕਰਦੇ ਹੋਵੋ, ਤੁਸੀਂ ਆਪਣੀ ਨੌਕਰੀ ਛੱਡ ਕੇ ਤੇ ਆਪਣਾ ਕਾਰੋਬਾਰ ਕਰੋਗੇ। ਤੁਹਾਡਾ ਵੀ ਦਿਲ ਕਰੇਗਾ, ਯਾਰ ਮੈਂ ਕਿਸੇ ਦੇ ਥੱਲੇ ਲੱਗਣਾ ਬਸ ਥੱਕ ਚੁੱਕਾ ਵਾਂ, ਹੁਣ ਮੈਂ ਆਪਣੀ ਮਰਜ਼ੀ ਦਾ ਮਾਲਕ ਬਣਨਾ ਵਾਂ। ਬਸ ਤੁਸੀਂ ਕਰਨਾ ਕੀ, ਇਸ ਵਲੋਗ ਨੂੰ ਪੂਰਾ ਦੇਖਿਓ ਤੇ ਤੁਸੀਂ ਅੱਜ ਹੀ ਆਪਣੀ ਨੌਕਰੀ ਤੇ ਅਸਤੀਫਾ ਦੇ ਦੋਗੇ ਤੇ ਅੱਜ ਤੋਂ ਹੀ ਆਪਣਾ ਕਾਰੋਬਾਰ ਸਟਾਰਟ ਕਰੋਗੇ। ਤੇ ਫਾਈਨਲੀ ਦੋਸਤੋ, ਆਪਾਂ 1 ਲੱਖ ਰੁਪਏ ਦੀ ਸ਼ੋਪਿੰਗ ਕਰ ਰਹੇ ਆਂ। ਤੇ ਆਓ ਅੱਜ ਮੈਂ ਪਹਿਲੇ ਤੁਹਾਨੂੰ ਸਾਰਾ ਸਮਾਨ ਦਿਖਾਨਾ ਵਾਂ ਕਿ ਮੈਂ ਕਿਹੜਾ ਕਿਹੜਾ ਸਮਾਨ ਲਿਆਂਦਾ ਵਾ, ਤੇ ਉਸ ਤੋਂ ਬਾਅਦ ਸਮਾਨ ਦਿਖਾਣ ਤੋਂ ਬਾਅਦ ਫਿਰ ਆਪਾਂ ਫਿਰ ਵਲੋਗ ਕੰਟੀਨਿਊ ਕਰਦੇ ਆਂ। ਪਹਿਲੇ ਆਓ ਤੁਹਾਨੂੰ ਸਮਾਨ ਦਿਖਾਨੇ ਆਂ ਕਿ ਮੈਂ ਕਿਹੜਾ ਕਿਹੜਾ ਸਮਾਨ ਲਿਆਂਦਾ ਵਾ। ਹਾਂਜੀ ਦੋਸਤੋ, ਆਹ ਵੇਖੋ, ਇਹ ਚਾਰ ਟੋਕਰੀਆਂ ਹੈਗੀਆਂ ਛੋਟੀਆਂ। ਜਦੋਂ ਕੋਈ ਚੂੜੀਆਂ ਦੀ ਟੋਕਰੀ ਬਣਵਾਂਦਾ ਵਾ, ਨਾਲ ਇਹ ਫਿਰ ਇਹ ਲੱਗਦੀਆਂ ਛੋਟੀਆਂ ਟੋਕਰੀਆਂ। ਤੇ ਇਹ ਸਾਰਾ ਬਰਥਡੇ ਦੀ ਆਈਟਮ ਹੈਗੀ ਆ। ਇਹ 100 ਪੀਸਾਂ ਵਾਲੇ ਬਲੂਨ, 50 ਪੀਸਾਂ ਵਾਲੇ ਬਲੂਨ, ਗੋਲਡ, ਬਲੈਕ, ਰੈੱਡ, ਸਾਰੇ ਲਿਆਂਦੇ ਹੋਏ ਆ। ਤੇ ਇਹ ਕਰਟਨਸ ਹੈਗੇ ਆ ਜਿਹੜੇ ਕੰਧ ਦੇ ਮਗਰ ਲੱਗਦੇ ਆ ਹੈਪੀ ਬਰਥਡੇ ਦੇ, ਇਹ ਤੁਸੀਂ ਵੇਖੇ ਵੀ ਹੋਣਗੇ। ਤੇ ਇਹ ਹੈਪੀ ਬਰਥਡੇ ਵਾਲਾ ਟੈਗ ਹੈਗਾ ਵਾ, ਜਿਹੜਾ ਕਿ 50 ਰੁਪਏ ਸੇਲ ਹੁੰਦਾ ਵਾ। ਤੇ ਇਹ welcome ਵਾਲਾ ਟੈਗ ਹੈਗਾ ਵਾ, ਇਹ ਬਲੂਨ ਵਾਲਾ ਹੈਗਾ ਵਾ, ਇਹਨੂੰ ਫੁਲਾਣਾ ਪੈਂਦਾ ਵਾ। ਆਹ ਦੇਖੋ, ਵਿੱਚ ਪਾਈਪ ਵੀ ਹੈਗੀ ਇਹਦੇ। ਤੇ ਦੋਸਤੋ, ਇਹ ਪੂਰੀ ਕਿੱਟ ਹੈਗੀ ਆ, ਜਿਹੜੇ ਕਿ 180 ਦੀ ਵੇਚਣੀ ਆ, ਜਿਹਦੇ ਵਿੱਚ ਦੋ ਪੀਸ ਕਰਟਨ ਹੈਗੇ ਆ, ਇੱਕ ਪੀਸ ਹੈਗਾ ਸਟਾਰ 18 ਇੰਚੀ, 13 ਪੀਸ ਹੈਗੇ ਆ ਹੈਪੀ ਬਰਥਡੇ ਵਾਲਾ ਬੈਨਰ ਤੇ 20 ਪੀਸ ਹੈਗੇ ਆ ਮੈਟੈਲਿਕ ਬਲੂਨ। ਆਹ ਮੈਂ ਲਿਆਂਦੇ ਆ ਤਿੰਨ ਪੀਸ। ਤੇ ਆਹ ਹੈਗਾ ਜੀ welcome tag, ਜਿਹੜਾ ਕਿ 40 ਰੁਪਏ ਸੇਲ ਕਰਨਾ ਵਾ। ਤੇ ਆਹ ਹੈਗਾ ਵਾ ਸਟਾਰ ਵਾਲਾ, ਇਹ ਮੈਂ ਫਿਲਹਾਲ ਇੱਕ ਹੀ ਲਿਆਂਦਾ ਵਾ। ਮੈਂ ਕਿਹਾ ਵੇਖਾਂ, ਇਹਦਾ ਕੋਈ ਮੰਗੇਗਾ ਤੇ ਫੇਰ ਲਿਆਵਾਂਗਾ ਕੋਈ, ਹਾਲੇ ਕੋਈ ਮੰਗਦਾ ਨਹੀਂ ਵੈਸੇ। ਆਹ 20 ਰੁਪਏ ਸੇਲ ਹੈਗਾ ਵਾ। ਤੇ ਦੋਸਤੋ, ਇਹ ਸਾਰਾ ਸਮਾਨ ਹਟਾ ਕੇ ਤੁਹਾਨੂੰ ਮੈਂ ਹੋਰ ਸਮਾਨ ਦਿਖਾਨਾ ਵਾ। ਦੋਸਤੋ, ਆਹ ਵੇਖੋ, ਹੋਰ ਸਮਾਨ ਲਿਆਂਦਾ ਵਾ। ਇਹ ਲਕਸ ਦੀ ਬਨੈਣ ਮੁੱਕੀ ਸੀ, 95 ਨੰਬਰ, ਆਹ ਦੇਖੋ। ਤੇ ਇਹ ਏਅਰਬਡ ਲਿਆਂਦੇ ਆ 10 ਰੁਪਏ ਸੇਲ ਵਾਲੇ, 20 ਰੁਪਏ ਸੇਲ ਵਾਲੇ ਪਏ ਹੋਏ ਸੀ ਤੇ 10 ਸੇਲ ਵਾਲੇ ਲਿਆਂਦੇ ਆ। ਤੇ ਇਹ 20 ਰੁਪਏ ਸੇਲ ਵਾਲਾ ਮਾਸਕ ਲਿਆਂਦਾ ਵਾ, ਇਹ ਖਤਮ ਹੋਇਆ ਸੀ ਬਲੈਕ ਕਲਰ ਦਾ।
ਤੇ ਇਹ 20 ਰੁਪਏ ਸੇਲ ਵਾਲਾ ਲੇਡੀਜ਼ ਰੁਮਾਲ ਲਿਆਂਦਾ ਵਾ, ਜਿਹੜਾ ਕਿ ਬੜੀ ਵਧੀਆ ਕੁਆਲਿਟੀ ਦਾ ਹੈਗਾ, ਬੜਾ ਸੌਫਟ ਹੈਗਾ ਵਾ। ਤੇ ਆਹ ਚਾਰ ਪੈਕਟ ਲਿਆਂਦੇ ਆ ਜੈਂਟਸ 20 ਰੁਪਏ ਸੇਲ ਵਾਲਾ ਰੁਮਾਲ। ਇਹ ਵਾਈਟ, ਇਹ ਡਾਰਕ ਕਲਰ ਤੇ ਇਹ ਵਾਈਟ ਦੇ ਵਿੱਚ ਲਾਈਨਿੰਗ ਹੈਗੀ ਆ ਤੇ ਇਹ ਲਾਈਟ ਕਲਰ ਹੈਗਾ ਵਾ। ਤੇ ਆਹ ਲਿਆਂਦੇ ਆ ਵਾਈਟ ਧਾਗੇ ਦੋ ਤੇ ਇਹ ਲਾਲ ਧਾਗਾ, ਇਹ ਮੇਰਾ ਬੜਾ ਸੇਲ ਹੁੰਦਾ 5 ਰੁਪਏ ਮੀਟਰ ਹਿਸਾਬ ਨਾਲ। ਤੇ ਦੋਸਤੋ, ਇਹ ਮੈਂ ਸਲਾਈ ਲਿਆਂਦੀ ਆ, ਕਿਉਂਕਿ ਜਿੱਥੇ ਮੇਰੀ ਸ਼ੋਪ ਹੈਗੀ ਨਾ, ਉੱਥੇ ਸਾਰੇ ਜ਼ਿਆਦਾ ਪੰਜਾਬੀ ਆ ਤੇ ਸਰਦਾਰਾਂ ਦੀ ਫੈਮਿਲੀ ਜ਼ਿਆਦਾ ਆ, ਇਸ ਕਰਕੇ ਮੇਰੀਆਂ ਸਲਾਈਆਂ ਵੀ ਬਹੁਤ ਸੇਲ ਹੁੰਦੀਆਂ ਵਾ। ਇਹ 20 ਰੁਪਏ ਸੇਲ ਵਾਲੀ ਲੰਬੀ ਸਲਾਈ ਆ, 5-10 ਰੁਪਏ ਵਾਲੀ ਮੇਰੇ ਕੋਲ ਸੇਲ ਵਾਲੀ ਹੈਗੀ ਆ ਤੇ ਇਹ 20 ਰੁਪਏ ਸੇਲ ਵਾਲੀ ਹੈਗੀ ਆ। ਤੇ ਦੋਸਤੋ, ਇਹ ਸਾਰਾ ਸਮਾਨ ਹਟਾ ਕੇ ਮੈਂ ਤੁਹਾਨੂੰ ਹੋਰ ਸਮਾਨ ਦਿਖਾਨਾ ਵਾ। ਤੇ ਆ ਦੋਸਤੋ, ਹੋਰ ਮੈਂ 100 ਰੁਪਏ ਸੇਲ ਬੈਲਟ ਲਿਆਂਦੀ ਆ, ਆਹ ਦੇਖੋ, ਕਿਉਂਕਿ ਇਹ 100 ਰੁਪਏ ਸੇਲ ਮੇਰੀ ਬਹੁਤ ਜ਼ਿਆਦਾ ਵਿਕਦੀ ਆ। ਇਹ 'ਚ ਵੀ ਮਿਕਸ ਡਿਜ਼ਾਈਨ ਹੈਗੇ ਆ ਤੇ ਇਹ 'ਚ ਵੀ ਮਿਕਸ ਡਿਜ਼ਾਈਨ ਹੈਗੇ ਆ ਤੇ ਇਹਨਾਂ ਦੀ ਕੁਆਲਿਟੀ ਵੀ ਵਧੀਆ ਹੈਗੀ ਆ। ਹਾਂਜੀ, ਆਹ ਵੇਖੋ ਦੋਸਤੋ, ਆਹ ਦੋ ਪੀਸ ਲਿਆਂਦੇ ਆ ਲੈਕਮੇ CC cream ਦੇ, ਜਿਹੜੇ ਕਿ 9 to 5 ਹੈਗੇ ਆ। ਇਹਦਾ ਪ੍ਰਿੰਟ ਹੋ ਗਿਆ ਵਾ 115 ਰੁਪਏ। ਤੇ ਆਹ ਤਿੰਨ ਪੀਸ ਲਿਆਂਦੇ ਆ ਫੇਅਰ ਲਵਲੀ ਦੇ ਵੱਡੀ ਕਰੀਮ ਦੇ, ਜਿਹਦਾ ਪ੍ਰਿੰਟ ਹੋ ਗਿਆ ਵਾ 135 ਰੁਪਏ। ਆਹ ਲਿਆਂਦੇ ਆ ਤਿੰਨ ਪੀਸ, ਕਿਉਂਕਿ ਇਹਦੇ ਹਰ ਸਮਾਨ ਦੇ ਵਿੱਚ ਆਂਦੇ ਹੀ ਆਂਦੇ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਵਿੰਟਰ ਦਾ ਸੀਜ਼ਨ ਆ ਗਿਆ ਵਾ, ਇਹ ਲਿਆਂਦੇ ਆ ਬੋਰੋਲਿਨ ਦੇ ਤਿੰਨ ਪੀਸ, ਜਿਹੜੇ ਕਿ 45 ਪ੍ਰਿੰਟ ਵਾਲੇ ਹੈਗੇ ਆ। ਤੇ ਆਹ ਲਿਆਂਦੀਆਂ ਵਾ ਦੋ ਪੌਂਡਸ ਛੋਟੀਆਂ, ਜਿਨ੍ਹਾਂ ਦਾ ਪ੍ਰਿੰਟ ਹੈਗਾ ਵਾ 70 ਰੁਪਏ। ਆਹ ਲਿਆਂਦੀਆਂ ਛੋਟੀਆਂ ਦੋ ਤੇ ਦੋ ਲਿਆਂਦੀਆਂ ਵੱਡੀਆਂ, ਤੇ ਇਹਦਾ ਪ੍ਰਿੰਟ ਹੈਗਾ ਵਾ 125 ਰੁਪਏ। ਤੇ ਦੋਸਤੋ, ਇਹ ਛੇ ਪੀਸ ਲਿਆਂਦੇ ਆ, ਤਿੰਨ ਬਲੈਕ, ਤਿੰਨ ਬਰਾਊਨ ਮੇਗਾ ਦੇ, ਕਿਉਂਕਿ ਆਹ ਮੇਰੀ ਦੁਕਾਨ ਤੇ ਮੇਗਾ ਮਹਿੰਦੀ ਬੜੀ ਲੱਗਦੀ ਆ। ਤਿੰਨ ਬਲੈਕ ਤੇ ਤਿੰਨ ਬਰਾਊਨ। ਤੇ ਆਹ ਇੱਕ ਲੜੀ ਲਿਆਂਦੀ ਆ 15 ਰੁਪਏ ਵਾਲੀ ਬਰਾਊਨ ਹੇਅਰ ਕਲਰ, ਤੇ ਇੱਕ ਲੜੀ ਆਹ ਲਿਆਂਦੀ ਆ। ਤੇ ਆਹ ਲਿਆਂਦੀ ਆ 10 ਰੁਪਏ ਸੇਲ ਵਾਲੀ ਪਾਰਕ ਕੌਂਬ ਕੰਘੀ, 10 ਰੁਪਏ ਸੇਲ ਵਾਲੀ। ਤੇ ਆਹ ਲਿਆਂਦੇ ਆ ਤਿੰਨ ਪੀਸ ਜਿਹੜੇ ਕਿ ਹਰਬਲ ਮਹਿੰਦੀ ਵਾਲੇ ਹੈਗੇ ਆ ਦੀਵਾਲ ਕੰਪਨੀ ਦੇ, ਜਿਹੜੇ ਕਿ 100 ਰੁਪਏ ਵਾਲੀ ਜਾਂਦੀ ਆ। ਇਹ ਵੀ ਮੇਰੀ ਦੁਕਾਨ ਤੇ ਬਹੁਤ ਜ਼ਿਆਦਾ ਸੇਲ ਹੈਗੀ ਆ, ਇਸ ਕਰਕੇ ਇਹਦੇ ਮੈਂ ਲਿਆਂਦੇ ਆ ਤਿੰਨ ਪੀਸ। ਤੇ ਆਹ ਮੈਂ ਲਿਆਂਦੇ ਆ ਛੇ ਪੀਸ ਡੈਨਵਰ ਡੀਓ, ਦੋ ਵਾਈਟ, ਦੋ ਗੋਲਡ ਵਾਈਟ ਤੇ ਦੋ ਗ੍ਰੀਨ। ਤੇ ਆਹ ਲਿਆਂਦੇ ਆ ਛੇ ਪੀਸ ਵਿਸਪਰ ਡਬਲ XL। ਤੇ ਆਹ ਲਿਆਂਦਾ ਵਾ ਇੱਕ ਪੀਸ ਡੈਨਵਰ 10 ਸੇਲ ਪਾਊਡਰ। ਤੇ ਦੋਸਤੋ, ਇਹ ਮੈਂ 10 ਰੁਪਏ ਸੇਲ ਵਾਲਾ ਬਜਾਜ ਆਇਲ ਲਿਆਂਦਾ ਵਾ, ਜਿਹੜਾ ਕਿ ਐਲਮੰਡ ਦਾ ਹੁੰਦਾ ਵਾ। ਇਹਦੀ ਇਹਨਾਂ ਨੇ ਇਸ ਵਾਰ ਪੈਕਿੰਗ ਵੀ ਚੇਂਜ ਕਰਤੀ ਆ। ਤੇ ਆਹ ਨਿਵਿਆ ਦੀ ਸੌਫਟ ਕਰੀਮ ਲਿਆਂਦੀ ਆ ਕੋਲਡ ਵਾਲੀ, ਤੇ ਇਹਦਾ ਇਹਨਾਂ ਨੇ ਪ੍ਰਿੰਟ ਕਰਤਾ ਵਾ 138 ਰੁਪਏ। ਜਿਹੜਾ ਮੇਰੇ ਕੋਲ ਲਾਸਟ ਹੈਗਾ ਸੀ, ਉਹ ਹੈਗਾ ਸੀ 125 ਰੁਪਏ। ਇਹ ਲਿਆਂਦੇ ਆ ਪੰਜ ਪੀਸ ਤੇ ਇਹ 55 ਵਾਲੀ ਦੇ ਲਿਆਂਦੇ ਆ ਛੇ ਪੀਸ। ਤੇ ਇੱਕ ਪੀਸ ਆਹ ਲਿਆਂਦਾ ਵਾ ਨੇਵੀ ਬਲੂ ਦਾ ਅੰਡਰ ਆਰਮਸ ਵਾਲਾ ਰੋਲਰ। ਇਹ ਲਿਆਂਦਾ ਵਾ ਇੱਕ ਪੀਸ 249 ਪ੍ਰਿੰਟ ਵਾਲਾ। ਤੇ ਦੋਸਤੋ, ਇਹ ਸਾਰਾ ਸਮਾਨ ਹਟਾ ਕੇ ਤੁਹਾਨੂੰ ਹੋਰ ਸਮਾਨ ਦਿਖਾਨਾ। ਦੋਸਤੋ, ਆਹ ਵੇਖੋ, ਹੋਰ ਸਮਾਨ ਲਿਆਂਦਾ ਜੇ। ਇਹ 2000 ਦੀਆਂ ਮੈਂ ਝਾਂਜਰਾਂ ਲਿਆਂਦੀਆਂ ਜੇ। ਆਹ ਵੇਖੋ ਕਿੱਡੇ ਕਿੱਡੇ ਸੋਹਣੇ ਡਿਜ਼ਾਈਨ ਹੈਗੇ ਆ। ਆਹ ਦੇਖੋ।
ਆਹ ਸਾਰੇ ਡਿਜ਼ਾਈਨ ਹੈਗੇ ਆ, ਵੇਖੋ। ਇਹ ਘੱਟੋ ਘੱਟ ਮੈਂ 2000 ਦੀਆਂ ਤੇ ਝਾਂਜਰਾਂ ਹੀ ਲਿਆਂਦੀਆਂ ਵਾ। ਆਹ ਦੇਖੋ, ਕਾਫੀ ਡਿਜ਼ਾਈਨ ਹੈਗੇ ਆ। ਆਹ ਹੈਵੀ ਵੇਖੋ ਕਿੰਨੀਆਂ ਸੋਹਣੀਆਂ। ਆਹ ਵੇਖੋ ਸਾਰੀਆਂ ਝਾਂਜਰਾਂ। ਤੇ ਆਹ ਮੈਂ ਕੁਝ ਪੀਸ ਲਿਆਂਦੇ ਆ ਗੋਲਡ ਚੈਨ ਲੋਕਟ ਵਾਲੇ, ਕਿਉਂਕਿ ਇਹਦੀ ਵੀ ਬੜੀ ਡਿਮਾਂਡ ਹੈਗੀ ਸੀ। ਤੇ ਆਹ ਮੈਂ ਲਿਆਂਦਾ ਵਾ ਲਿਪ ਲਾਈਨਰ 20 ਰੁਪਏ ਸੇਲ ਵਾਲਾ, ਟਰੂ ਲਿਪਸ ਕੰਪਨੀ ਦਾ। ਤੇ ਆਹ ਮੈਂ 30 ਰੁਪਏ ਸੇਲ ਵਾਲਾ ਲਿਆਂਦਾ ਵਾ ਆਈਬ੍ਰੋ ਪੈਨਸਲ, ਜਿਹੜੀ ਕਿ 30 ਰੁਪਏ ਸੇਲ ਹੈਗੀ ਆ ਤੇ ਸਵਿਸ ਬਿਊਟੀ ਕੰਪਨੀ ਦੀ ਹੈਗੀ ਆ। ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਮੇਰੀ ਸ਼ੋਪ ਤੇ। ਤੇ ਇਹਦਾ ਨੇ ਨਾਲ ਕੰਪਨੀ ਨੇ ਬਰੱਸ਼ ਵੀ ਦਿੱਤਾ ਹੋਇਆ ਨਾਲ, ਤੇ ਇੱਕ ਬੰਨੇ ਪੈਨਸਲ ਦਿੱਤੀ ਹੋਈ ਆ। ਤੇ ਆਹ ਮੈਂ 20 ਰੁਪਏ ਸੇਲ ਵਾਲਾ ਇੱਕ ਹੋਰ ਲਿਆਂਦਾ ਵਾ ਲਿਪ ਲਾਈਨਰ। ਇਹ ਮੈਂ 30 ਦੇ ਦੋ ਵੀ ਦੇ ਦਿੰਦੇ ਆ, ਤੇ ਇਹ ਵੀ 20 ਰੁਪਏ ਸੇਲ ਹੈਗਾ ਵਾ। ਤੇ ਇੱਕ ਮੈਂ ਜੇ ਕੋਈ ਡੱਬੀ ਲਏਗਾ, 30 ਰੁਪਏ ਦੀ ਡੱਬੀ ਆ ਜਾਲੀ ਵਾਲੀ, ਜੂੜਾ ਜਾਲੀ, ਤੇ ਜੇ ਕੋਈ ਇੱਕੋ ਵਿੱਚ ਕੋਈ ਪੀਸ ਕੱਢ ਕੇ ਲਏਗਾ ਤਾਂ ਉਹ ਹੈਗੀ ਆ 10 ਰੁਪਏ ਦਾ ਪੀਸ। ਤੇ ਇੱਕ ਪੈਕਟ ਆਹ ਲਿਆਂਦਾ ਵਾ, ਤੇ ਆਹ 20 ਰੁਪਏ ਦਾ ਸੇਲ ਨਾਲ ਲਿਆਂਦਾ ਵਾ। ਇਹ ਵੀ ਮੇਰਾ ਡੇਲੀ ਸਮਾਨ ਦੇ ਨਾਲ ਆਂਦਾ ਹੀ ਆਂਦਾ ਵਾ। ਤੇ ਆਹ 20 ਰੁਪਏ ਸੇਲ ਰੁਮਾਲ ਲਿਆਂਦਾ ਵਾ। ਆਹ ਦੇਖੋ, ਇਹ ਡਿਜ਼ਾਈਨ ਮੈਨੂੰ ਪਸੰਦ ਆ ਗਿਆ ਸੀ, ਇਸ ਕਰਕੇ ਲਿਆਂਦਾ ਵਾ। ਤੇ ਆਹ 30 ਰੁਪਏ ਸੇਲ ਲਿਆਂਦਾ ਵਾ ਕੋਟਨ ਵਾਲਾ ਰੁਮਾਲ। ਇਹ ਮੈਨੂੰ ਕਲਰ ਪਸੰਦ ਆ ਗਿਆ ਸੀ, ਇਸ ਕਰਕੇ ਇਹ ਲਿਆਂਦਾ ਵਾ 30 ਰੁਪਏ ਸੇਲ ਵਾਲਾ। ਤੇ ਇਹ ਮੈਂ ਲਿਆਂਦੀਆਂ ਵਾ ਜ਼ੀਰੋ ਸਾਈਜ਼ ਬਲੈਕ ਬਿੰਦੀ। ਆਹ ਦੇਖੋ, ਤੇ ਇਹ ਸਾਰਾ ਸਮਾਨ ਹਟਾ ਕੇ ਅਸੀਂ ਅੱਜ ਦਾ ਵਲੌਗ ਕੰਟੀਨਿਊ ਕਰਦੇ ਹਾਂ। ਸੱਚੀ ਦੋਸਤੋ, ਅੱਜ ਸਮਾਨ ਖਰੀਦ ਖਰੀਦ ਕੇ ਇੰਨੀ ਥਕਾਵਟ ਹੋ ਗਈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਤੇ ਅੱਜ ਆਪਣਾ ਲੰਚ ਵੀ ਬੜੀ ਲੇਟ ਕੀਤਾ ਵਾ। ਤੇ ਦੋਸਤੋ, ਜਿਹੜਾ ਤੁਹਾਨੂੰ ਮੈਂ ਸਾਰਾ ਸਮਾਨ ਦਿਖਾਇਆ ਵਾ, ਜਿਹੜੀ ਮੈਂ 1 ਲੱਖ ਰੁਪਏ ਦੀ ਸ਼ੋਪਿੰਗ ਕਰਕੇ ਆਇਆ ਵਾਂ, ਤੁਹਾਨੂੰ ਕਿੱਦਾਂ ਦਾ ਲੱਗਾ ਵਾ? ਤੇ ਦੋਸਤੋ, ਮੈਂ ਗਰੰਟੀ ਦੇ ਨਾਲ ਕਹਿਨਾ ਵਾਂ ਕਿ ਇਹ ਵੀਡੀਓ, ਇਹ ਸਮਾਨ ਵੇਖ ਕੇ ਤੁਹਾਡਾ ਵੀ ਮਨ ਕਰ ਗਿਆ ਹੋਏਗਾ ਕਿ ਛੱਡ ਯਾਰ, ਆਪਾਂ ਨੌਕਰੀ ਛੱਡਦੇ ਆਂ, ਅਸੀਂ ਵੀ ਅੱਜ ਤੋਂ ਆਪਣਾ ਬਿਜ਼ਨਸ ਸਟਾਰਟ ਕਰਦੇ ਆਂ। ਸਹੀ ਗੱਲ ਦੋਸਤੋ, ਬੜੀ ਨੌਕਰੀ ਕਰ ਲਈ ਤੁਸੀਂ 10-10 ਹਜ਼ਾਰ ਤੇ, 15-15 ਹਜ਼ਾਰ ਤੇ, ਲੋਕਾਂ ਦੇ ਥੱਲੇ ਬੜੇ ਲੱਗ ਗਏ ਜੇ। ਅੱਜ ਤੋਂ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਬਣੋ, ਅੱਜ ਤੋਂ ਤੁਸੀਂ ਆਪਣਾ ਕਾਰੋਬਾਰ ਸਟਾਰਟ ਕਰੋ, ਭਾਵੇਂ ਛੋਟਾ ਹੀ ਕਰੋ, ਭਾਵੇਂ ਘੱਟ ਬਿਜ਼ਨਸ ਤੋਂ ਸਟਾਰਟ ਕਰੋ। ਇਸ ਲਈ ਦੋਸਤੋ, ਇਹ ਵੀਡੀਓ ਨੂੰ ਸ਼ੇਅਰ ਇੰਨਾ ਕਰੋ ਤਾਂ ਜੋ ਹਰ ਕੋਈ ਇਹ ਵੀਡੀਓ ਤੋਂ ਮੋਟੀਵੇਸ਼ਨ ਲੈ ਸਕੇ। ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਮਿਲ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।